ਆਓ ਆਓ ਇੱਕ ਇੱਕ ਹੱਟ ਮਾਰ ਦੀ ਵੀਡੀਓ ਬਣਾਓ ਆਓ ਬਣਾਓ ਉਹ ਤੋਂ ਲੈ ਲੂ ਲੂ ਦੇਖੋ ਤੁਸੀਂ ਪ੍ਰਸ਼ਾਸਨ ਦਾ ਧੱਕਾ ਇਹ ਜੇਰ ਮੇ ਪਰ ਇਸ ਬੰਦੇ ਨੇ ਆਪਦੇ ਅੱਤੀ ਪੈਸੇ ਦਿੱਤੇ ਨੇ ਸਬੂਤ ਜਿਹੜਾ ਹੈਗਾ ਜਾਂ ਤਾਂ Google Payment ਤਾਂ ਹੁੰਦਾ ਹੈ ਜਾਂ ਉਹਵੇਂ ਹੁੰਦਾ ਪਰ ਜਦੋਂ ਇਹਨੇ ਇਹ ਗੱਲ ਕਹੀ ਵੀ 30000 ਜਿਹੜਾ ਆਪਣੇ ਪੂਰਨ ਸਿੰਘ ਪੂਰਨ ਸਿੰਘ ਐਸਆਈ ਉਹਨੂੰ ਜਦੋਂ ਗੱਲ ਕੀਤੀ ਉਹ ਕੰਬਣ ਲੱਗ ਗਿਆ ਵੀ ਮੈਡਮ ਕੋਲੇ ਇਹ ਗੱਲ ਕਿਉਂ ਕਰ ਰਹੇ ਨੇ ਮੈਂ ਕਿਹਾ ਜੀ ਪੂਰਨ ਸਿੰਘ 26 ਦਾ ਇੱਕ ਤਾਂ ਪਰਚਾ ਜਿਹੜਾ ਜਾਲੀ ਡਾਕਟਰਾਂ ਕੋਲੋਂ ਕਰਵਾਵਾ ਕੇ ਜਿਹੜਾ ਪੈਸੇ ਤੁਸੀਂ ਦੇ ਕਵਰ ਕੀਤਾ 2 ਮਹੀਨੇ ਦੀ ਪਹਿਲਾ ਦੀ ਲੜਾਈ ਸੀ ਲੜਾਈ ਕੀ ਸੀਗੀ 6 ਭਰਾ ਨੇ 5 ਇੱਕ ਪਾਸੇ ਹੈ ਇੱਕ ਜਿਹੜਾ ਹੈਗਾ ਉਹ ਜਿਹੜਾ ਜ਼ਮੀਨ ਨਹੀਂ ਵਿਵਾਦ ਸੀਗਾ ਅਸੀਂ ਉਹਨਾਂ ਨੂੰ ਨੰਬਰਦਾਰਾਂ ਨੇ ਔਰ ਸਰਪੰਚਾਂ ਨੇ ਮੈਂ ਮੌਜੂਦਾ ਸਰਪੰਚ ਵੀ ਆ ਚੇਅਰ ਪਰਸਨ ਵੀ ਆ ਸਟੇਟ ਸਕਤੀ ਹਾਂ ਠੀਕ ਹੈ ਅਸੀਂ ਉਹਨਾਂ ਨੂੰ ਵਿਸ਼ਵਾਸ ਤੋਂ ਆਇਆ ਕਿ ਪਟਵਾਰੀ ਤਸਵੀਰਦਾਰ ਨੂੰ ਬੁਲਾ ਕੇ ਤੁਹਾਡੀ ਜਿਹੜੀ ਹੈਗੀ ਜੇ ਤੁਹਾਡੀ ਉਵੇਂ ਦੀ ਲੜਾਈ ਹੈ ਤੇ ਅਸੀਂ ਜਿਹੜੀ ਹੈਗੀ ਹੈ ਜੇ ਰੀਬੰਦੀ ਕਰਵਾ ਦੇਣਾ ਫਿਰ ਮਾਮਲਾ ਬਟਵਾਰੇ ਦਾ ਸੀਗਾ ਹਾਂਜੀ ਬਟਵਾਰੇ ਦੇ ਜਿਹੜੇ ਹੈਗੇ ਮਾਮਲੇ ਦੇ ਵਿੱਚ ਜਿਹੜਾ ਹੈਗਾ 2 ਮੰਤ ਤੋਂ ਬਾਅਦ ਵਿੱਚ ਇਹ 26 ਦਾ ਕੇਸ ਪਈਏ ਦੇ ਕੇ ਹੋਇਆ ਕਿੰਨੇ ਲੋਕਾਂ ਦੇ ਹੋਇਆ ਜੀ ਚਾਰ ਚਾਰਾਂ ਬੰਦੇ ਦੇ ਅੱਜ ਕੀ ਅੱਜ ਕੀ ਮਾਮਲਾ ਹੋਇਆ ਸੀਗਾ ਮਾਮਲਾ ਜੀ ਜਦੋਂ ਇਹ ਪਿੰਡ ਜੁੜਿਆ ਉੱਥੇ ਮੇਰੇ ਕੋਲ ਵੀ ਜਿਹੜੇ ਹੈਗੇ ਲੱਗ ਲੱਗ ਪਿੰਡਾਂ ਦੇ ਸਰਪੰਚ ਨੰਬਰਦਾਰ ਘਰ ਗਏ ਮੈਂ ਉਹਨਾਂ ਨੂੰ ਉੱਥੇ ਹੀ ਪਹੁੰਚਾਇਆ ਮੈਂ ਕਿਹਾ ਜੀ ਮੈਂ ਜਾਣੀ ਆ ਜਿਹੜੇ ਥਾਰੇ ਸਿੰਘ ਵਾਲੇ ਦੀ ਬੀਬੀਆਂ ਬੰਦੇ ਇਕੱਠੇ ਹੋਏ ਬੈਠੇ ਨੇ ਮੈਂ ਉਹਨਾਂ ਨਾਲ ਗੱਲ ਕਰਦੀ ਆ ਕੋਈ ਨਹੀਂ ਆਪਾਂ ਜ਼ਿਆਦਾ ਇਹਦੇ ਵਿੱਚ ਨਹੀਂ ਖਲਾਰਾ ਪਾਣਾ ਐਸਐਚ ਨਾਲ ਜਾ ਕੇ ਗੱਲ ਕਰਦੇ ਆ ਵੀ ਦੱਸੋ ਕੀ ਗੱਲ ਹੈ 2 ਮਹੀਨਾਂ ਪਹਿਲਾਂ ਦਾ ਕੇਸ ਜਿਹੜਾ ਹੈਗਾ ਵੀ ਉਹ ਸਿਸਟਮ ਕਿਉਂ ਖਰਾਬ ਕਰ ਰਹੇ ਨੇ ਸਾਰੇ ਪਿੰਡਾਂ ਦਾ ਇਸ ਕਰਕੇ ਤੇ ਜਦੋਂ ਮੈਂ ਉੱਥੇ ਗੱਲ ਕੀਤੀ ਐਸਐਚ ਸਾਹਿਬ ਨੇ ਪਹਿਲਾਂ ਇਹ ਗੱਲ ਜਦੋਂ ਉੱਥੇ ਆਏ ਮੌਜੂਦ ਨਹੀਂ ਸੀ ਜਦੋਂ ਮੈਂ ਉੱਥੇ ਥਾਣੇ ਗੱਲ ਕੀਤੀ ਤੇ ਮੈਨੂੰ ਉਹਨਾਂ ਨੇ ਪੁੱਠਾ ਸਿੱਧਾ ਬੋਲਿਆ ਠੀਕ ਹੈ ਜੀ ਬੋਲਣ ਤੇ ਬਾਅਦ ਵਿੱਚ ਵੀ ਮੈਂ ਉਹਨਾਂ ਨੂੰ ਕਿਹਾ ਵੀ ਐਸੇ ਸਾਹਿਬ ਤੁਸੀਂ ਗੱਲ ਸੁਣ ਲਓ ਤੁਸੀਂ ਥਾਣੇ ਦੇ ਮੁਖੀ ਹੋ ਤੁਸੀਂ ਗੱਲ ਸੁਣੋ ਲੋਕਾਂ ਦੀ ਲੋਕਾਂ ਨਾਲ ਆਪਾਂ ਸਾਰੇ ਆ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਜਦੋਂ ਮੈਂ ਉਥੋਂ ਗੱਡੀ ਉਹਨਾਂ ਨੇ ਪਜਾਈ ਇਹ ਸਾਰੇ ਬੰਦੇ ਮੋਟਰਸਾਈਕਲ ਚੱਕ ਕੇ ਸਾਡੀ ਗੱਡੀ ਤੋਂ ਪਹਿਲਾਂ ਹੀ ਇੱਥੇ ਆ ਚੱਕਾਈ ਹਸ ਚੱਕ ਲਗੇ ਹਾਂ ਵੀ ਸਾਡੇ ਮੁੰਡੇ ਨੇ ਚੱਕ ਲਗੇ ਚੱਕ ਲਗੇ ਜਦੋਂ ਇੱਥੇ ਆ ਕੇ ਅਸੀਂ ਹਸਪਤਾਲ ਜਦੋਂ ਪਹੁੰਚੇ ਅਸੀਂ ਜਾ ਕੇ ਐਸ਼ਮ ਨੂੰ ਮਿਲੇ ਐਸ਼ਮ ਨੇ ਮਿਲੇ ਵਿਚਾਰਾ ਇਹ ਜਿਹੜਾ 26 ਦਾ ਪਰਚਾ ਕਿ ਕੋਈ ਹੋਰ ਬਣ ਰਿਹਾ ਉਹਨਾਂ ਨੇ ਕਿਹਾ ਜੀ 26 ਦਾ ਜਿਹੜਾ ਪਰਚਾ ਹੈ ਉਹਨਾਂ ਦਾ ਉਹ ਹੈਗਾ ਸੀ ਉਹਦੇ ਲਈ ਮੈਡੀਕਲ ਕਰਾਉਣ ਆਇਆ ਮੈਂ ਪੂਰਨ ਸਿੰਘ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਪੂਰਨ ਸਿੰਘ ਨਾਲ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਕਿਉਂਕਿ ਉਹਦੇ ਤੇ ਜਿਹੜਾ ਪੈਸਾ ਚੜਿਆ ਹੋਇਆ ਸੀ ਉਹ ਕਿਉਂ ਗੱਲ ਕਰਦਾ ਉਹਨਾਂ ਨੇ ਮੈਨੂੰ ਗਨੋਰ ਕੀਤਾ ਜਦੋਂ ਮੈਂ ਉਹਨੂੰ ਕਿਹਾ ਮੈਂ ਕਹਾਂ ਜੀ ਤੁਸੀਂ ਪਬਲਿਕ ਦੀ ਵੀ ਗੱਲ ਸੁਣ ਲਓ ਕੋਈ ਗੱਲ ਨਹੀਂ ਥਾਣੇ ਚੜੇ ਚਲੋ ਉਸ ਤੋਂ ਬਾਅਦ ਅੰਤਮ ਹੋਏਗਾ ਉਹਨਾਂ ਨੇ ਐਸਐਚ ਨੂੰ ਜਦੋਂ ਫੋਨ ਕੀਤਾ ਐਸਐਚ ਨੂੰ ਫੋਨ ਜਦੋਂ ਕੀਤਾ ਐਸਐਚ ਨੇ ਜਦੋਂ ਉੱਥੇ ਆਏ ਇਹਨਾਂ ਨੇ ਸਾਡੀਆਂ ਜਿਹੜੀਆਂ ਬੀਬੀਆਂ ਨੇ ਉਹਨਾਂ ਨੂੰ ਦੱਬਕੇ ਮਾਰਨੇ ਸ਼ੁਰੂ ਕਰ ਦਿੱਤੇ ਜਿਹੜੇ ਵਿਚਾਰੇ ਜਿਹੜੇ ਸਾਡੇ ਬੰਦੇ ਪਿੰਡਾਂ ਦੇ ਆਏ ਸੀ ਉਹਨਾਂ ਨੂੰ ਦੱਬਕੇ ਮਾਰਨੇ ਸ਼ੁਰੂ ਕਰ ਦਿੱਤੇ ਪਰਚੇ ਕਰਦਾਂਗੇ ਮੈਂ ਉਹ ਕਰਦਾਂਗੀ ਮੈਂ ਆਹ ਕਰਦਾਂਗੀ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਹੈ ਵੀ ਜੇਕਰ ਤੁਸੀਂ ਇਹ ਗੱਲਾਂ ਕਰਦੇ ਹੋ ਨਾ ਪਰਚਾ ਮੇਰੇ ਤੇ ਕਰ ਦਿਓ ਮੈਂ ਵੀ ਇਹਨਾਂ ਦੇ ਵਿੱਚੇ ਹੀ ਖੜੀ ਤੈਂਦੇ ਜੀ ਠੋਕਾਂਗੇ ਫਰਜਾ ਠੀਕ ਹੈ ਜੀ ਮੈਂ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਵੀ ਸਾਡੀ ਗੱਲ ਸੁਣਨ ਉਹਨਾਂ ਨੇ ਮੈਨੂੰ ਗੱਡੀ ਥੱਲੇ ਦੇਣ ਦੀ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਵਿੱਚ ਮੈਂ ਫੇਰ ਵੀ ਰੋਕਣ ਦੀ ਕੋਸ਼ਿਸ਼ ਕੀਤੀ ਉਹ ਮੇਰੇ ਗੜ ਪੈ ਗਏ ਫਿਰ ਸਤਕਾਰ ਜੋਗਾ ਸਾਡੀ ਜਨਾਨੀ ਨੂੰ ਜਿਹੜਾ ਹੈਗਾ ਇੱਕ ਥੱਪੜ ਵੱਜਿਆ ਨਹੀਂ ਮਾਰਿਆ ਹੀ ਗਿਆ ਪੱਥ ਨਹੀਂ ਆਉਂਦਾ ਲੱਗਿਆ ਜਿਹੜੀ ਮੈਂ ਗੱਲ ਨੂੰ ਸੱਚੀ ਕਹਾਂਗੀ ਪਰ ਮੇਰੇ ਗੱਲ ਪਈਏ ਵੇਖੋ ਜੀ ਆ ਐਸੇ ਜਿਵੇਂ ਮੇਰੇ ਗੱਲ ਪਈ ਮੈਂ ਇੱਕ ਤੁਸੀਂ ਮੌਜੂਦਾ ਸਰਕਾਰ ਦੇ ਵਿੱਚ ਫੀਅਰਮੈਨ ਵੀ ਹੋ ਇੱਕ ਪਾਰਟੀ ਵਲੰਟੀਅਰ ਦੇ ਤੌਰ ਤੇ ਵੀ ਕੰਮ ਕੀਤਾ ਤੁਸੀਂ ਅੱਜ ਤੁਹਾਡੇ ਨਾਲ ਇਸ ਤਰ੍ਹਾਂ ਦਾ ਬਿਹੇਵ ਹੋ ਰਿਹਾ ਤਾਂ ਕੀ ਮੰਨਦੇ ਹੋ ਤੁਸੀਂ ਐ ਸੱਚ ਜਿਹੜੀ ਹੈਗੀ ਇਸ ਖਾਣੇ ਦੇ ਲਾਇਕ ਨਹੀਂ ਸਾਡੇ ਲੋਕਾਂ ਦੇ ਲਾਇਕ ਨਹੀਂ ਜੇਕਰ ਸਾਡੇ ਲੋਕਾਂ ਦੀ ਸੱਚ ਦੀ ਆਵਾਜ਼ ਉਹ ਨਹੀਂ ਸੁਣਨਗੇ ਤਾਂ ਬਿਲਕੁਲ ਸਾਨੂੰ ਪ੍ਰਸ਼ਾਸਨ ਨੂੰ ਮੇਰੀ ਇਹ ਬੇਨਤੀ ਹੈ ਇਹ ਐਸਐਚ ਸਾਨੂੰ ਨਹੀਂ ਚਾਹੀਦਾ ਜਿਹੜੇ ਸਾਡੀਆਂ ਇਹੋ ਦੀਆਂ ਬਜ਼ੁਰਗ ਦੀ ਬੇਇੱਜ਼ਤੀ ਕਰਨ ਸਾਡੇ ਨੌਜਵਾਨ ਬੱਚਿਆਂ ਨੂੰ ਜਾਲੀ ਪਾੜਿਆ ਤੇ ਧੱਕਾ ਨਾ ਬਿਲਕੁਲ ਸਾਨੂੰ ਪ੍ਰਸ਼ਾਸਨ ਦਾ ਇਹੋ ਜਿਹਾ ਐਸਐਚ ਨਹੀਂ ਚਾਹੀਦਾ ਕੀ ਲੱਗਦਾ ਇਹ ਹਰ ਵਾਰ ਇਹ ਮਹਿਲਾ ਐਸਐਚਓ ਪਾਣਾ ਮੀਠਾ ਸੁਵਾਦਾਂ ਜਿੱਥੋਂ ਰਹਿੰਦੇ ਨੇ ਕਾਰਨ ਹੈ ਜੀ ਕਿਉਂਕਿ ਲਾਲਚੀ ਹੈ ਰੁਪਈਏ ਲੈ ਕੇ ਸਭ ਕੁਝ ਕਰਦੀ ਐ ਚਿੱਡੇ ਦਾ ਕੇਸ ਆ ਤੁਸੀਂ ਹੁਣ ਵੇ ਵਾਇਰਲ ਵੀਡੀਓ ਹੋਈ ਸੀ ਵੇਖੀ ਐ ਤੁਸੀਂ ਜਿਹੜੀ ਆਹ ਤੱਕ ਲੋ ਚਿੱਟਾ ਲੈ ਕੇ ਭੱਜ ਗਈ ਸੀ ਕਾਗਜ਼ਾਂ ਵਿੱਚ ਸਹੀ ਸਾਬਤ ਹੋ ਗਈ ਮੈਂ ਤਾਂ ਐਸਐਸਪੀ ਨੂੰ ਇਹ ਰਿਕਵੈਸਟ ਕਰਨਾ ਚਾਹੁੰਦੀ ਆਂ ਵੀ ਦੱਸੋ ਸਾਡੇ ਲੋਕਾਂ ਨੂੰ ਮਾਰਨਾ ਚਾਹੁੰਦੇ ਓ ਤੁਸੀਂ ਅਸੀਂ ਨਸ਼ੇ ਦੇ ਵਿਰੋਧਾਂ ਮੈਂ ਆਪਣੇ ਪਿੰਡ ਵਿੱਚੋਂ ਦੋ ਜੇਲ੍ਹ ਵਿੱਚ ਮੁੰਡੇ ਭੇਜਣੇ ਜੀ ਕਿਹੜੇ ਪਿੰਡ ਨੂੰ ਭੇਜਣ ਮੈਨੂੰ ਦੱਸ ਦੇ ਪੰਚਾਇਤ ਸਾਰਿਆਂ ਨੂੰ ਬੁਲਾ ਕੇ ਸਰਪੰਚ ਮੈਂ ਆਂ ਅਸਾਡੇ ਪਿੰਡ ਦੇ ਦੋ ਗੈਨ ਕਿਉਂਕਿ ਅਸੀਂ ਕਿਉਂ ਨਹੀਂ ਭੇਜੇ ਕਿਉਂਕਿ ਉਹ ਚਿੱਤੇ ਨਾਲ ਮਰਨ ਨਾ ਜੇਲ੍ਹ ਚ ਜਾ ਕੇ ਉਹ ਬਚ ਪੈਣ ਤਾਂ ਉਹਨਾਂ ਨੂੰ ਅਸੀਂ ਵਾਪਸ ਲੈ ਆਈਏ ਅਸੀਂ ਆਪਦੇ ਬੱਚਿਆਂ ਦੀ ਜ਼ਿੰਦਗੀ ਬਚਾਉਣੀ ਹੈ ਨਾ ਕਿ ਦੋਉਣੀ ਹੈ ਮੈਂ ਕਹਿੰਦੀ ਸਾਡੇ ਬੱਚੇ ਚਿੱਤੇ ਚ ਲੱਗੇ ਹੋਏ ਨੇ ਗੋਲੀਆਂ ਚ ਲੱਗੇ ਹੋਏ ਨੇ ਪਰ ਪ੍ਰਸ਼ਾਸਨ ਜਿਹੜਾ ਗਲਤ ਫਾਇਦਾ ਉਠਾ ਰਿਹਾ ਇਹਨਾਂ ਚੀਜ਼ਾਂ ਦਾ ਗਲਤ ਪਰਚੇ ਪਾ ਰਹੇ ਸਾਡੇ ਨੌਜਵਾਨਾਂ ਤੇ ਇਨਸੀਡੈਂਟ ਆਇਆ ਗੱਲ ਸਾਹਮਣੇ ਆਈ ਹੈ ਮੈਨਾਂ ਸੱਜਣ ਵੱਲੋਂ ਕੀ ਆ ਜਾ ਰਿਹਾ ਡਿਊਟੀ ਤੇ ਵਿਗੜ ਪਾਇਆ ਗਿਆ ਜੀ ਸਾਡੀ ਦੇ ਵਿੱਚ ਵਿਗੜ ਵਿਗੜ ਨਹੀਂ ਕਹਿਣਗੇ ਜਦੋਂ ਚੇਅਰ ਪਰਸਨ ਦੇ ਇੱਕ ਗਾਲ ਪੈ ਰਹੇ ਨੇ ਲੋਕਾਂ ਦੀ ਗੱਲ ਨਹੀਂ ਸੁਣ ਰਹਾ ਤੇ ਗਲਤ ਜਿਹੜਾ 26 ਦਾ ਪਰਚਾ ਕਰਵਾ ਕੇ ਪੈਸੇ ਲੈ ਕੇ ਜਿਹੜਾ ਸੱਚ ਸਾਫ ਤੱਕੰਦੀ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ ਹੁਣ ਅੱਗੇ ਦੀ ਕੀ ਕਾਰਵਾਈ ਕਰਨ ਜਾ ਰਹੇ ਹੋ ਦੇਖੋ ਜੀ ਜੇ ਕਰ ਐਸਐਸਪੀ ਨੂੰ ਮੇਰੀ ਦੁਖਾਸ ਹੈ ਪਹਿਲੀ ਗੱਲ ਤੈਨੂੰ ਸਸਪੈਂਡ ਕੀਤਾ ਜਾਵੇ ਮੇਰੇ ਗੱਲ ਪਈ ਹੈ ਮੈਨੂੰ ਵੀ ਲੋਕਾਂ ਨੇ ਬਣਾਇਆ ਜੀ ਬਿਲਕੁਲ ਲੋਕਾਂ ਨੇ ਬਣਾਇਆ ਮੈਨੂੰ ਵੀ ਜਾਂ ਤੈਨੂੰ ਸਸਪੈਂਡ ਕੀਤਾ ਜਾਵੇ ਜਾਂ ਬਿਲਕੁਲ ਤੁਰੰਤ ਇਹਨੂੰ ਗੋ ਕੀਤਾ ਜਾਵੇ ਨਹੀਂ ਤਾਂ ਬਿਲਕੁਲ ਧਰਨੇਵਾਰੀ ਹੋਏਗੀ ਪ੍ਰਸ਼ਾਸਨ ਦੇ ਖਿਲਾਫ ਜੀ ਰਿਟਨ ਦੀ ਸ਼ਿਕਾਇਤ ਕਰਨ ਜਾ ਰਹੇ ਹੋ ਜੀ ਬਿਲਕੁਲ ਕਰਾਂਗੇ ਜੀ ਮੇਰੇ ਗਾਲ ਪਈ ਹੈ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਸਾਡੇ ਕੋਲ ਵੀਡੀਓ ਸਾਹਮਣੇ ਆਈ ਜਾਣੀ ਹੈ ਹਾਂਜੀ ਜੀ ਮੈਂ ਕਰ ਜੀ ਮੈਂ ਅੱਜ ਦੇ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਹੰਗਾਮਾ ਹੋਇਆ ਪੁਲਿਸ ਦੇ ਨਾਲ ਉਹ ਲੋਕਾਂ ਦਾ ਉਹ ਮਾਮਲਾ ਜੀ ਜੋ ਅੱਜ ਸਿਵਲ ਹਸਪੀਟਲ ਜਲਾਲਾਬਾਦ ਵਿੱਚ ਹੰਗਾਮਾ ਹੋਇਆ ਉਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਸਾਡੇ ਵੱਲੋਂ ਐਫਆਈਆਰ ਨੰਬਰ 67 ਮਿਤੀ 28/25 ਅੱਜ ਰਜਿਸਟਰ ਕੀਤੀ ਗਈ ਸੀ ਜੋ ਛੀਰੋ ਬਾਈ ਪਤਨੀ ਜਰਨੈਲ ਸਿੰਘ ਮਦਈ ਮੁਕਦਮਾ ਨੇ ਥਾੜਾ ਸਿੰਘ ਵਾਲੀ ਚਾਰ ਦੋਸ਼ੀਆਂ ਦੇ ਖਿਲਾਫ ਮੁਕਦਮਾ ਦਰਜ ਰਜਿਸਟਰ ਕੀਤਾ ਗਿਆ ਸੀ ਪੇਜ 23 ਦਾ ਜਿਹਦੇ ਵਿੱਚ ਸਾਨੂੰ 28/25 ਨੂੰ ਰਿਜ਼ਲਟ ਮਹਿਸੂਲ ਹੋ ਗਿਆ ਡਾਕਟਰੀ ਰਿਪੋਰਟ ਮਹਿਸੂਲ ਹੋਈ ਅਕੋਰਡਿੰਗ ਟੂ ਜਿਹੜਾ ਮੈਡੀਕਲ ਰਿਕਾਰਡ ਅਸੀਂ ਐਫ ਆਈ ਆਰ ਦੇ ਵਿੱਚ 326 ਦਾ ਯਾਨਕੀ 118 2 ਬੀ ਐਲ ਐਸ ਦਾ ਵਾਅਦਾ ਕਰਤਾ ਉਸ ਤੋਂ ਬਾਅਦ ਇਸ ਮੁਕਦਮੇ ਦੇ ਵਿੱਚ ਅਸੀਂ ਅੰਗਰੇਜ਼ ਸਿੰਘ son of ਤਰਨੈਲ ਸਿੰਘ ਨੂੰ ਅਰੈਸਟ ਕੀਤਾ ਅਰੈਸਟ ਕਰਨ ਤੋਂ ਬਾਅਦ ਅਸੀਂ ਉਹਦਾ ਮੈਡੀਕਲ ਕਰਾ ਕੇ ਉਹਨੂੰ ਜੱਸ ਵਾਪੇ ਪੇਸ਼ ਕਰਨਾ ਸੀ ਜਦੋਂ ਅਸੀਂ ਉਹਦਾ ਮੈਡੀਕਲ ਕਰਾਉਣ ਲਈ ਸਿਵਲ ਹਸਪਤਾਲ ਜਲਾਲਾਬਾਹ ਪਹੁੰਚੇ ਤਾਂ ਉੱਥੇ ਪਬਲਿਕ ਨੇ ਇਕੱਠੇ ਹੋ ਕੇ ਸਾਡੀ ਡਿਊਟੀ ਦੇ ਵਿੱਚ ਵਿਘਨ ਪਾਉਣਾ ਚਾਹਿਆ ਜਿਹਦੀ ਕਮਾਂਡ ਲੱਗੋਗੀ ਕੁਝ ਵੀਰ ਪਰ ਮਟੀਰੀਅਲ ਪਰਸਨ ਮਾਟਰ ਕਮੇਟੀ ਗੁਰਵਸਾਈ ਕਰ ਰਹੀ ਸੀ ਉਹਨਾਂ ਦੇ ਵੱਲੋਂ ਦੋਸ਼ ਲਗਾਏ ਗਏ ਜਿਹਦੇ ਕੋਲ ਸਾਡੇ ਨਾਲ ਤੱਕਾ ਮੁਕੀ ਦਿੱਤੀ ਹੈ ਨਹੀਂ ਜੀ ਜੋ ਵੀ ਉਹਨਾਂ ਵੱਲੋਂ ਦੋਸ਼ ਲਗਾਇਆ ਦੇਖੋ ਜੀ ਜਿਹੜਾ ਮੁਕਦਮਾ ਦਰਜ ਰਜਿਸਟਰ ਕੀਤਾ ਗਿਆਗਾ ਸਾਨੂੰ ਮਦਈ ਮੁਕਦਮਾ ਨੇ ਬਿਆਨ ਲਖਾਇਆ ਅਕੋਰਡਿੰਗ ਟੂ ਡਾਕਟਰੀ ਰਿਪੋਰਟ ਜਿਹੜੀਆਂ ਪਹਿਲਾਂ ਸੱਟਾਂ ਸੀ ਉਹਦੇ ਅਕੋਰਡਿੰਗ ਅਸੀਂ ਸੈਕਸ਼ਨ ਲਗਾਏ ਆ ਤੇ ਜਦੋਂ ਬਾਅਦ ਵਿੱਚ ਸਾਨੂੰ ਡਾਕਟਰੀ ਰਿਪੋਰਟ ਮਸੂਲ ਹੋਈ ਐਕਸਰੇ ਰਿਪੋਰਟ ਮਸੂਲ ਹੋਈ ਉਹਦੇ ਅਕੋਰਡਿੰਗ ਅਸੀਂ ਵਾਧਾ ਕੀਤਾ ਆ ਯੂਨੀਫਾਰਮ ਸੀ ਉਹਨਾਂ ਦੇ ਦੋਸ਼ ਲੱਗਦੇ ਨੇ ਪੀ ਆ ਰੁਪਿਆ ਪਾਰਟੀਕੂ ਨਹੀਂ ਜੀ ਇਹ ਗੱਲ ਮੇਰੇ ਧਿਆਨ ਵਿੱਚ ਵੀ ਨਹੀਂ ਹੈਗੀਗੀ ਤੇ ਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ ਉਦੋਂ ਆਪਾਂ ਵੈਰੀਫਾਈ ਕਰ ਲੈਣੇ ਆ ਪਰ ਜੇ ਇਹੋ ਜਿਹੀ ਕੋਈ ਗੱਲ ਸਾਹਮਣੇ ਆਉਂਦੀ ਤਾਂ ਇਹ ਚੀਜ਼ ਦਾ ਹੁਣ ਤੱਕ ਤਾਂ ਖਲਾਸਾ ਹੋ ਹੀ ਜਾਣਾ ਸੀਗਾ ਉਹ ਕਹ ਰਹੇ ਨੇ ਅਸੀਂ ਗੱਡੀ ਰੋਕ ਕੇ ਮੈਲਾ ਜਿੱਥੋਂ ਨਾਲ ਕਰਨ ਦੀ ਕੋਸ਼ਿਸ਼ ਕੀਤੀ ਪਰ ਸਾਡੇ ਤੇ ਗੱਡੀ ਕਢਾਉਣ ਤਾਂ ਕੋਸ਼ਿਸ਼ ਕੀਤੀ ਗੱਲ ਤੱਕ ਪ੍ਰਿਆਗਿਆ ਸਾਡਾ ਮੈਲਾ ਜਿੱਥੋਂ ਉਹ ਦੋਸ਼ سنگੀਨ ਦੋਸ਼ ਹੋ ਜਾਏਗਾ ਜਦੋਂ ਉਹਨਾਂ ਨੇ ਸਾਡੀ ਗੱਡੀ ਨੂੰ ਰੋਕਿਆ ਅਮੀਰ ਖਾਸ ਦੀ ਗੱਡੀ ਨੂੰ ਤਾਂ ਅਸੀਂ ਮੈਡਮ ਨੂੰ ਰਿਕੁਐਸਟ ਕੀਤੀ ਮੈਂ ਮੈਡਮ ਨੂੰ ਰਿਕੁਐਸਟ ਕੀਤੀ ਕਿ ਸਾਡੀ ਗੱਡੀ ਲੰਗ ਲੈਨ ਤੋਂ ਸਾਡੀ ਤੁਸੀਂ ਡਿਊਟੀ ਦੇ ਵਿੱਚ ਵਿਘਨ ਨਾ ਪਾਓ ਪਰ ਮੈਡਮ ਨੇ ਮੇਰੇ ਤੇ ਦੋਸ਼ ਲਗਾਉਣੇ ਸਟਾਰਟ ਕਰ ਦਿੱਤੇ ਕਿ ਮੈਡਮ ਮੈਂ ਮੈਨੂੰ ਕਹਿੰਦੀ ਕਿ ਮੈਂ ਤੇਰੇ ਦੇ ਪਰਚਾ ਦੇ ਦੇਣਾ ਐਦਾਂ ਕਰਦਣਾ ਪਰ ਮੇਰੇ ਵੱਲੋਂ ਉਹਨੂੰ ਕੋਈ ਵੀ ਐਵੇਂ ਦੀ ਸ਼ਬਦਾਵਲੀ ਨਹੀਂ ਬੋਲੀ ਗਈ ਮੇਰੇ ਵੱਲੋਂ ਉਹਨਾਂ ਨੂੰ ਰਿਕੁਐਸਟ ਹੀ ਕੀਤੀ ਗਈ ਸੀ ਕਿ ਸਾਨੂੰ ਆਪਣੀ ਕਾਰਵਾਈ ਕਰਨ ਦਿਓ ਜੇ ਅਗਰ ਜੋ ਵੀ ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਅਸੀਂ ਕੋਈ ਤਖਾ ਕਰ ਰਹੇ ਆ ਤਾਂ ਆਪਾਂ ਦਫ਼ਤਰ ਬੈਠ ਕੇ ਗੱਲ ਕਰ ਲੈਨੇ ਆ ਪਰ ਉਹਨਾਂ ਨੇ ਦਫ਼ਤਰ ਬੈਨ ਤੋਂ ਵੀ ਮਨਾ ਕਰਤਾ ਜੋ ਗੱਲ ਕਰੋਗੇ ਇੱਥੇ ਕਰੋਗੇ ਪਰ ਅਸੀਂ ਉਸ ਟਾਈਮ ਦੋਸ਼ੀ ਸਾਡੇ ਕੋਲੇ ਸੀਗਾ ਤਾਂ ਅਸੀਂ ਉਹਨੂੰ ਪੇਸ਼ ਕਰਨਾ ਸੀਗਾ ਤੇ ਜੋ ਕਾਰਵਾਈ ਬੰਨਦੀ ਸੀ ਉਹ ਕਰਨੀ ਸੀ ਜੋ ਮੁਕਦਮਾ ਨਰਜਿਸਟਰ ਹੋਇਆ ਸੀ 21 ਮੱਸ ਨੂੰ ਬਲੈਕ ਹੋਇਆ ਸੀ ਦੇਖੋ ਜੀ ਇਹਦੇ ਵਿੱਚ ਲੜਾਈ ਹੋਈ ਸੀ ਲੜਾਈ ਦੇ ਵਿੱਚ ਜੋ ਵੀ ਆਪਾਂ ਨੂੰ ਤੱਥ ਸਾਹਮਣੇ ਆ ਉਹਦੇ ਅਕੋਰਡਿੰਗ ਮੁਕਦਮਾ ਨਰਜਿਸਟਰ ਹੋਇਆ ਜੀ ਕਿੰਨੀ ਬਵਾਸ ਸੀਗਾ ਨਹੀਂ ਜੀ ਇਹਦੇ ਸਾਹਮਣੇ ਤਾਂ ਕੋਈ ਜ਼ਮੀਨੀ ਬਵਾਦ ਦਾ ਕੋਈ ਵੀ ਇਨਾਂ ਨੇ ਮਿਹਰਬਾਨੀ ਹੈਗਾ ਨਹੀਂ ਹੈ ਜੀ ਜੀ ਅੱਗੇ ਜਿਸ ਤਰ੍ਹਾਂ ਅੱਜ ਤੁਸੀਂ ਦੱਸਿਆ ਵੀ ਡਿਊਟੀ ਵਿਗਨ ਕਰਨ ਦੀ ਕੋਸ਼ਿਸ਼ ਕੀਤੀ ਕੋਈ ਅੱਗੇ ਦੀ ਕਾਰ ਵੀ ਪੁਲਿਸ ਦੇ ਵੱਲੋਂ ਤੋਂ ਕੀਤੀ ਜਾ ਰਹੀ ਜਿਨ੍ਹਾਂ ਲੋਕਾਂ ਨੇ ਹਾਂ ਜੀ ਜੋ ਜੋ ਲੋਕਾਂ ਨੇ ਡਿਊਟੀ ਸਰਕਾਰੀ ਡਿਊਟੀ ਵਿਗਨ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਪਰੇ ਪੂਰੇ ਉਹਦੇ ਉਹ ਇਸ ਵੰਦੀ ਅਸੀਂ ਮੈਂ ਆਪਣੇ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਜੋ ਵੀ ਮੈਨੂੰ ਮੇਰੇ ਸੀਨੀਅਰ ਅਫਸਰ ਹੁਕਮ ਕਰਨਗੇ ਜੋ ਵੀ ਮੈਨੂੰ ਲਾ ਮੈਨੂੰ ਅਲਾਉ ਕਰੂਗਾ ਉਹ ਕਾਰਵਾਈ ਕੀਤੀ ਜਾਊਗੀ ਕੁਝ ਮੁਲਾਜ਼ਮ ਮਹਿਲਾ ਇਲਾਵਾ ਦੇ ਨਾਲ ਉਝਦੇ ਹੋਏ ਕੇਸ ਫਾਈਲ ਦੇ ਰਹੇ ਨੇ ਵੀਡੀਓ ਸਾਹਮਣੇ ਨਹੀਂ ਜੀ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਕੋਈ ਵੀ ਮੁਲਾਜ਼ਮ ਨੇ ਮਹਿਲਾ ਨੂੰ ਕੋਈ ਉਲਝਾਇਆ ਹੋਣਾ ਈਵਨ ਕਿ ਮਹਿਲਾ ਉਥੋਂ ਦੀਆਂ ਕਰਮ ਜਿਹੜੀਆਂ ਲੇਡੀਜ਼ ਸੀਗੀਆਂ ਉਹ ਸਾਡੇ ਆ ਕੇ ਗੱਲ ਪੈਂਦੇ ਆ ਸੀ ਕਿਉਂਕਿ ਪੁਲਿਸ ਬਹੁਤ ਥੋੜੀ ਸੀ ਤੇ ਉਥੇ ਪਬਲਿਕ ਬਹੁਤ ਹੀ ਜ਼ਿਆਦਾ ਇਕੱਠੀ ਹੋਈ ਹੋਈ ਸੀ